हालेलुया। बोलो प्रभु यीशु मसीह के नाम की, जो जिंदा आसमान पे जहां भी। हालेलुया।
ਨਹੀਂ ਹੈ ਕਿ ਕੋਈ ਤਲਵਾਰ ਚੱਕਣ ਵਾਲਾ ਨਹੀਂ ਹੈ, ਕੋਈ ਹਥਿਆਰ ਚੱਕਣ ਵਾਲਾ ਨਹੀਂ ਹੈ। ਅਸੀਂ ਸਿਰਫ ਸੜਕਾਂ ਦੇ ਉੱਤੇ ਆ ਕੇ ਰੋਜ਼ੇ ਰੱਖ ਕੇ ਪ੍ਰਾਰਥਨਾ ਕਰਾਂਗੇ, ਜਿਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਝੱਲਣਾ ਪਵੇਗਾ। ਪੰਜਾਬ ਸਰਕਾਰ ਜਾਗੇ ਅਤੇ ਈਸਾਈਆਂ ਦੀ, ਸਾਡੇ ਚਰਚਾਂ ਦੀ, ਸਾਡੇ ਰਿਲੀਜੀਅਸ ਲੀਡਰਸ ਦੀ, ਸਾਡੇ ਸਕੂਲਾਂ ਦੀ, ਹਸਪਤਾਲਾਂ ਦੀ ਰਾਖੀ ਕਰੇ।
ਏਕਤਾ ਜਿੰਦਾਬਾਦ, ਮਸੀਹ ਏਕਤਾ ਜਿੰਦਾਬਾਦ। ਮਸੀਹ ਭਾਈਚਾਰੇ ਤੇ ਜੁਰਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸੀਹ ਭਾਈਚਾਰੇ ਤੇ ਜੁਰਮ ਕਰਨੇ ਬੰਦ ਕਰੋ।
ਹਾਲੇਲੂਇਆ,
ਹਾਲੇਲੂਇਆ। ਮਸੀਹ ਏਕਤਾ ਜ਼ਿੰਦਾਬਾਦ। ਜਦ ਤੱਕ ਸੂਰਜ ਚਾਂਦ ਰਹੇਗਾ, ਯਿਸੂ ਤੇਰਾ ਨਾਮ ਰਹੇਗਾ। ਜਦ ਤੱਕ ਸੂਰਜ ਚਾਂਦ ਰਹੇਗਾ, ਯਿਸੂ ਤੇਰਾ ਨਾਮ ਰਹੇਗਾ। ਏਕਤਾ ਜ਼ਿੰਦਾਬਾਦ, ਮਸੀਹ ਏਕਤਾ ਜ਼ਿੰਦਾਬਾਦ। ਮਸੀਹ ਭਾਈਚਾਰੇ ਤੇ ਜੁਰਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਸੀਹ ਭਾਈਚਾਰੇ ਤੇ ਜੁਰਮ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਹਾਲੇਲੂਇਆ। बोलो प्रभु यीशु मसीह के नाम की, जो जिंदा आसमान पे जहां भी। ਹਾਲੇਲੂਇਆ। ਮੈਂ ਖਾਸ ਕਰਕੇ ਆਪਣੇ ਪ੍ਰਭੂ ਦਾ ਧੰਨਵਾਦੀ ਹਾਂ ਤੇ ਨਾਲ ਮੀਡੀਆ ਕਰਮੀ ਦਾ, ਜਿਨ੍ਹਾਂ ਨੇ ਸਾਡੇ ਕ੍ਰਿਸਚਨਾਂ ਦੇ ਪ੍ਰਚਾਰ ਨੂੰ ਪ੍ਰਸਾਰ ਦੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਫੈਲਾਇਆ ਆ। ਮੀਡੀਆ ਤੇ ਸੋਸ਼ਲ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਸੀ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਲਈ ਅਸੀਂ ਮੰਗ ਪੱਤਰ ਉਹਨਾਂ ਨੂੰ ਦਿੱਤਾ ਹੈ ਕਿ ਪਿਛਲੇ ਦਿਨੀ ਇੱਕ ਬਾਬਾ ਕੈਲੀਫੋਰਨੀਆ ਤੋਂ ਆਇਆ, ਜਿਹੜਾ ਕਿ ਨਕਲੀ ਬਾਬਾ ਆ, ਤੇ ਉਹ ਆ ਕੇ ਇੱਥੇ ਦੇ ਸਮਾਜ ਨੂੰ ਭੜਕਾ ਰਿਹਾ ਆ ਤਾਂ ਕਿ ਦੋ ਧਰਮਾਂ ਦੇ ਵਿੱਚ ਯੁੱਧ ਛਿੜ ਸਕੇ ਅਤੇ ਉਹ ਦੋ ਕਲੈਸ਼ ਇਦਾਂ ਦੇ ਪੈਣ ਜਿਹਨਾਂ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ। ਉਹਨੇ ਆਪਣੇ ਭੜਕਾਊ ਭਾਸ਼ਣਾਂ ਦੇ ਨਾਲ ਹੋਰ ਵੀ ਜਿਹੜੇ ਇਦਾਂ ਦੇ ਬੰਦੇ ਨੇ, ਜਿਹੜੇ ਪੰਜਾਬ ਨਾਲ ਨਫ਼ਰਤ ਕਰਨ ਵਾਲੇ, ਉਹਨਾਂ ਦੇ ਭਾਈਚਾਰਿਆਂ ਨਾਲ ਨਫ਼ਰਤ ਕਰਨ ਵਾਲੇ, ਲੋਕਾਂ ਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣ ਵਾਲੇ, ਉਹ ਉਹਨਾਂ ਨੂੰ ਖੜੇ ਕਰ ਰਿਹਾ। ਤੇ ਪਿਛਲੀ ਦਿਨੀ ਇੱਕ ਦਵਿੰਦਰ ਸਿੰਘ ਨਾਂ ਦਾ ਆਦਮੀ ਹੈ, ਜਿਹੜਾ ਸਿੱਖ ਭਾਈਚਾਰੇ ਦੇ ਉਲਟ ਬਹੁਤ ਪ੍ਰਚਾਰ ਕਰਦਾ, ਪਰ ਬਾਣਾ ਉਹਨੇ ਸਿੱਖੀ ਦਾ ਪਾਇਆ ਹੋਇਆ ਹੈ। ਨਾਲ ਨਾਲ ਹੀ ਉਹ ਇਹ ਵੀ ਕਹਿ ਰਿਹਾ ਕਿ ਮੈਂ ਕਾਨੂੰਨ ਕਨਾਨ ਨੂੰ ਅਸੀਂ ਕਿਸੇ ਨੂੰ ਨਹੀਂ ਜਾਣਦੇ, ਅਸੀਂ ਈਸਾਈ ਭਾਈਚਾਰੇ ਦੇ ਚਰਚ ਵੀ ਤੋੜਾਂਗੇ, ਭੰਨਾਂਗੇ, ਸਕੂਲ ਵੀ ਭੰਨਾਂਗੇ, ਤਾਂ ਇਹਨਾਂ ਦੇ ਸੋਧੇ ਲਾਵਾਂਗੇ। ਅਸੀਂ ਸੀਐਮ ਸਾਹਿਬ ਤੋਂ ਇਹ ਮੰਗ ਕਰਦੇ ਹਾਂ, ਸੀਐਮ ਸਾਹਿਬ ਉੱਠੋ ਅਤੇ ਆਪਣੀ ਗਹਿਰੀ ਨੀਂਦ ਚੋਂ ਜਾਗੋ, ਇਹ ਕੁੰਭਕਰਨੀ ਨੀਂਦ ਚੋਂ ਉੱਠੋ। ਅੱਜ ਤੁਹਾਡੇ ਪੰਜਾਬ ਦੇ ਭਾਈਚਾਰੇ ਨਾਲ ਪੰਜਾਬ ਦੇ ਵਿੱਚ ਤੁਹਾਡੇ ਹੁੰਦੇ ਕੀ ਹੋਇਆ? ਕੀ ਵੋਟਾਂ ਪਾ ਕੇ ਤੁਹਾਨੂੰ ਸੀਐਮ ਬਣਾਤਾ, ਗੁਨਾਹ ਕਰਤਾ ਹੈ? ਸੀਐਮ ਸਾਹਿਬ, ਤੁਹਾਨੂੰ ਈਸਾਈ ਭਾਈਚਾਰੇ ਵੱਲ ਧਿਆਨ ਦੇਣਾ ਪੈਣਾ ਆ। ਮੈਂ ਡੀਸੀ ਸਾਹਿਬ ਤੋਂ ਵੀ ਇੱਕ ਮੰਗ ਕਰੂੰਗਾ ਕਿ ਏਡੀਸੀ ਸਾਹਿਬ ਨੇ ਜਿਹੜਾ ਸਾਡੇ ਤੋਂ ਮੰਗ ਪੱਤਰ ਲਿਆ, ਡੀਸੀ ਸਾਹਿਬ ਉਹਨੂੰ ਕਬੂਲ ਕਰਨ। ਡੀਸੀ ਸਾਹਿਬ ਕੁਰਸੀ ਦੇ ਉੱਤੇ ਜਨਤਾ ਦੀ ਸੇਵਾ ਲਈ ਬੈਠੇ ਆ, ਨਾ ਕਿ ਜਨਤਾ ਨੂੰ ਟਾਲਣ ਦੇ ਲਈ। ਮੈਂ ਡੀਸੀ ਆਫਿਸ 'ਚ ਖੜ ਕੇ ਕਹਿ ਰਿਹਾ, ਡੀਸੀ ਸਾਹਿਬ ਤੁਹਾਨੂੰ ਸਮੇਂ ਕੱਢਣਾ ਪੈਣਾ ਹੈ, ਪੰਜਾਬ ਸਰਕਾਰ ਨੂੰ ਸਮੇਂ ਕੱਢਣਾ ਚਾਹਣਾ, ਨਹੀਂ ਤਾਂ ਈਸਾਈ ਭਾਈਚਾਰਾ ਕਿਸੇ ਨੂੰ ਮਾਰਨ ਵਾਲਾ ਨਹੀਂ ਹੈ, ਕਿ ਕੋਈ ਤਲਵਾਰ ਚੱਕਣ ਵਾਲਾ ਨਹੀਂ ਹੈ, ਕੋਈ ਹਥਿਆਰ ਚੱਕਣ ਵਾਲਾ ਨਹੀਂ ਹੈ। ਅਸੀਂ ਸਿਰਫ ਸੜਕਾਂ ਦੇ ਉੱਤੇ ਆ ਕੇ ਰੋਜ਼ੇ ਰੱਖ ਕੇ ਪ੍ਰਾਰਥਨਾ ਕਰਾਂਗੇ, ਜਿਹਦਾ ਖਮਿਆਜਾ ਪੰਜਾਬ ਸਰਕਾਰ ਨੂੰ ਝੱਲਣਾ ਪਵੇਗਾ। ਪੰਜਾਬ ਸਰਕਾਰ ਜਾਗੇ ਅਤੇ ਈਸਾਈਆਂ ਦੀ, ਸਾਡੇ ਚਰਚਾਂ ਦੀ, ਸਾਡੇ ਰਿਲੀਜੀਅਸ ਲੀਡਰਸ ਦੀ, ਸਾਡੇ ਸਕੂਲਾਂ ਦੀ, ਹਸਪੀਟਲਾਂ ਦੀ ਰਾਖੀ ਕਰੇ। ਮੈਂ ਇਹੀ ਕਹਿਣਾ ਚਾਹਨਾ ਕਿ ਪੰਜਾਬ ਸਰਕਾਰ ਇੱਥੇ ਮੁੱਖ ਧਿਆਨ ਦੇਵੇ ਤੇ ਇਦਾਂ ਦੇ ਦੋਸ਼ੀਆਂ ਨੂੰ, ਦਵਿੰਦਰ ਸਿੰਘ ਵਰਗੇ ਦੋਸ਼ੀ ਤੇ ਬਾਬੇ ਵਰਗੇ ਦੋਸ਼ੀ, ਇਹਦੇ ਨਾਲ ਜਿਹੜੇ ਹੋਰ ਗਰਮ ਭੜਕਾਊ ਭਾਸ਼ਣ ਦੇਣ ਵਾਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਲਾਖਾਂ ਭੇਜ ਕੇ ਇਹਨੂੰ ਡਿਪੋਰਟ ਕੀਤਾ ਜਾਵੇ। ਜਦੋਂ ਪੰਜਾਬ ਦੇ ਵਿੱਚ ਪ੍ਰਚਾਰ ਥੋੜ੍ਹਾ ਜਿਹਾ ਧੀਮਾ ਹੁੰਦਾ ਆ, ਤਾਂ ਕੋਈ ਨਾ ਕੋਈ ਸ਼ਰਾਰਤੀ ਅਨਸਰ ਆ ਕੇ ਸਾਡੇ ਵਿੱਚ ਜੋਸ਼ ਭਰਦਾ ਆ ਤੇ ਏਕਤਾ ਨੂੰ ਫੇਰ ਬੜਾਵਾ ਦਿੰਦਾ ਆ। ਤੇ ਮੈਂ ਉਸ ਏਕਤਾ ਦੇ ਲਈ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦੀ ਹਾਂ। ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਵੀ ਅਪੋਸਲ ਅੰਕੁਰ ਨਰੂਲਾ ਜੀ ਤਾਂ ਇੱਕ ਬਹਾਨਾ ਆ, ਪੰਜਾਬ ਦਾ ਮਸੀਹ ਭਾਈਚਾਰਾ ਉਹਨਾਂ ਦਾ ਨਿਸ਼ਾਨਾ ਆ। ਕਰੂਸੇਡ ਵੀ ਇੱਕ ਬਹਾਨਾ ਆ, ਪੰਜਾਬ ਦਾ ਕ੍ਰਿਸਚਨ ਭਾਈਚਾਰਾ ਉਹਨਾਂ ਦਾ ਨਿਸ਼ਾਨਾ। ਮੈਂ ਅੱਜ ਇੱਥੇ ਆਪਣੇ ਸਾਰੇ ਭੈਣਾਂ ਭਰਾਵਾਂ, ਬਜ਼ੁਰਗਾਂ ਦਾ, ਮਾਤਾਵਾਂ ਦਾ, ਦੋਸਤਾਂ ਦਾ ਧੰਨਵਾਦੀ ਹਾਂ, ਖਾਸ ਕਰਕੇ ਪਾਸਟਰ ਅੰਕੁਰ ਨਰੂਲਾ ਮਿਨਿਸਟਰੀ ਜੀ ਦਾ, ਜਿਨ੍ਹਾਂ ਦੀ ਇਕੱਲਿਆਂ ਦੀ ਲੜਾਈ ਨਹੀਂ, ਪਰ ਉਹਨਾਂ ਦਾ ਧੰਨਵਾਦੀ ਮੈਂ ਤਾਂ ਆ ਕਿ ਅੱਜ ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲ ਰਹੀ ਹੈ। ਤੇ ਕਿਸੇ ਵੀ ਗੱਲ ਦੇ ਵਿੱਚ ਉਹ ਪਿੱਛੇ ਨਹੀਂ ਰਹੇ, ਜਦੋਂ ਕੋਈ ਗੱਲ ਹੋਈ ਤਾਂ ਉਹਨਾਂ ਨੇ ਠੋਕ ਕੇ ਸਾਹਮਣੇ ਆ ਕੇ ਜਵਾਬ ਦਿੱਤਾ। ਲੁਧਿਆਣੇ ਦੇ ਸਾਰੇ ਸੀਨੀਅਰ ਪਾਸਟਰ ਸਾਹਿਬਾਨ, ਸਾਡੇ ਮੋਸਟ ਰੈਵਰੈਂਡ, ਹਾਂਜੀ ਹਾਂਜੀ, ਸਾਰੇ ਪਾਸਟਰ ਸਾਹਿਬਾਨ, ਸੀਨੀਅਰ ਪਾਸਟਰ, ਸਾਰੇ ਸੀਨੀਅਰ ਸੀਨੀਅਰ ਪਾਸਟਰ, ਕਿਉਂਕਿ ਪ੍ਰਭੂ ਤੇ ਆਸ਼ੀਸ਼ਿਤ ਦਾਸ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ, ਕਿਉਂਕਿ ਕੁਝ ਪਾਸਟਰ ਇੱਥੇ ਆਏ ਹੋਣਗੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ, ਉਹਨਾਂ ਨੇ ਗੁੱਸੇ ਹੋ ਜਾਣਾ ਆ। ਇਸ ਲਈ ਸਾਰੇ ਭੈਣ ਭਰਾਵਾਂ ਦਾ ਮੈਂ ਧੰਨਵਾਦੀ ਹਾਂ। ਤੇ ਜਲਦੀ ਮੀਟਿੰਗ ਥੋੜ੍ਹੇ ਦਿਨਾਂ 'ਚ ਫੇਰ ਹੋਊਗੀ, ਇਹਨੂੰ ਜੋਸ਼ ਨੂੰ ਠੰਡੇ ਨਹੀਂ ਹੋਣ ਦੇਣਾ। ਸਾਡੇ ਚਰਚਾਂ ਦੇ ਵਿੱਚ ਮਸੀਹਤ ਦਾ ਪਿਆਰ ਤੇ ਪ੍ਰਚਾਰ ਦਾ ਪ੍ਰਸਾਰ। ਹਾਲੇਲੂਇਆ। ਇਹ ਮਾਈਂਡ ਨਹੀਂ ਕਰਨਾ ਕੌਣ ਅੰਦਰ ਚਲ ਗਿਆ, ਕੌਣ ਬਾਹਰ ਰਹਿ ਗਿਆ। ਤੁਹਾਡੇ ਹੱਕ ਦੀ ਲੜਾਈ ਦੇ ਲਈ ਅਸੀਂ ਅੰਦਰ ਗਏ ਨੇ। ਉਹਨਾਂ ਦਾ ਇੱਕ ਪ੍ਰੋਟੋਕਾਲ ਹੁੰਦਾ ਵੀ ਇੰਨੇ ਬੰਦੇ ਅੰਦਰ ਆਉਣ, ਕਿਉਂਕਿ ਪਤਾ ਨਹੀਂ ਲੱਗਦਾ ਕਦੋਂ ਕਿਹਦੇ 'ਚ ਜੋਸ਼ ਆ ਜਾਵੇ ਤੇ ਨਾਅਰੇਬਾਜ਼ੀ ਸ਼ੁਰੂ ਹੋ। ਸਾਰਿਆਂ ਦੇ ਧੰਨਵਾਦੀ ਹਾਂ, ਖੁਦਾ ਤੁਹਾਨੂੰ ਇੱਕ ਗਰੁੱਪ ਫੋਟੋ ਲੈ ਲਈ। ਸੋ ਮੰਗ ਪੱਤਰ ਦੇਣ ਆਏ ਸੀ, ਸ਼ਾਇਦ ਡੀਸੀ ਸਾਹਿਬ ਕਿਸੇ ਮੀਟਿੰਗ ਦੇ ਵਿੱਚ ਬਿਜ਼ੀ ਸੀ, ਕਿਉਂਕਿ ਉਹਨਾਂ ਨੂੰ ਬਹੁਤ ਕਾਰਜ ਹੁੰਦੇ ਆ, ਤੇ ਏਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਹੈ ਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਨਾਮ ਦਾ ਅਸੀਂ ਮੰਗ ਪੱਤਰ ਭੇਜਿਆ ਆ, ਕਿਉਂਕਿ ਉਹਨਾਂ ਨੂੰ ਯਾਦ ਕਰਾਉਣਾ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਮਸੀਹ ਭਾਈਚਾਰਾ ਵੀ ਵਸਦਾ ਹੈ। ਤੇ ਮ- ਮਸੀਹ ਭਾਈਚਾਰਾ ਜੋ ਸੰਸ ਉਹ ਕਹਿੰਦੀਆਂ ਜਨਗਣਨਾ ਉਹ ਨਹੀਂ ਹੈ। ਬਾਬੇ ਨੇ ਜੋ ਗੱਲ ਕਹੀ ਹੈ ਵੀ ਮੱਧਮਸ਼ੁਮਾਰੀ ਕਰਾਉਣੀ ਜ਼ਰੂਰੀ ਹੈ, ਕਿਉਂਕਿ ਉਹ ਗੱਲ ਆ ਜਾਂਦੀ ਹੈ ਜਿਹਦੀ ਜਿੰਨੀ ਭਾਗੀਦਾਰੀ ਉਹਦੀ ਉਨੀ ਹਿੱਸੇਦਾਰੀ। ਅੱਜ ਸਾਡੀ ਭਾਗੀਦਾਰੀ ਚੌਥੇ ਹਿੱਸੇ 'ਚ ਪੰਜਾਬ 'ਚ ਪਹੁੰਚ ਚੁੱਕੀ ਹੈ, ਪਹਿਲਾਂ ਵੀ ਚੌਥੇ ਹਿੱਸੇ 'ਚ ਸੀ। ਸਾਡੇ ਨਾਲ ਘਾਣ ਕੀਤਾ ਜਾਂਦਾ ਹੈ, ਮੱਧਮਸ਼ੁਮਾਰੀ ਦੇ ਵਿੱਚ ਸਾਡੇ ਪੜਦਾਦਿਆਂ ਦਾ ਨਾਮ ਲੈ ਪੁੱਛਿਆ ਜਾਂਦਾ ਹੈ, ਜਦ ਕਿ ਸਾਨੂੰ ਆਪ ਵੀ ਆਪਣੇ ਪੜਦਾਦੇ ਦਾ ਨਾਮ ਮੈਨੂੰ ਨਹੀਂ ਪਤਾ, ਬਾਕੀਆਂ ਦਾ ਮੈਨੂੰ ਪਤਾ ਹੈ, ਮੈਨੂੰ ਦਾਦੇ ਤੱਕ ਪਤਾ ਹੈ। ਤੇ ਇਹ ਕੀ ਗੱਲ ਹੈ, ਇਹ ਜਾਣ ਕੇ ਚਾਲਬਾਜ਼ੀ ਦੇ ਨਾਲ ਇਦਾਂ ਦੀ ਸਿਆਸਤ ਖੇਡੀ ਜਾਂਦੀ ਹੈ ਕਿ ਅਸੀਂ ਜਨਗਣਨਾ 'ਚ ਪੂਰੇ ਨਾ ਹੋ ਸਕੀਏ। ਅੱਜ ਮੰਗ ਪੱਤਰ ਅਸੀਂ ਦਿੱਤਾ ਹੈ ਡੀਸੀ ਸਾਹਿਬ ਨੂੰ ਤੇ ਇੱਕ ਕੰਪਲੇਂਟ ਸੀਪੀ ਸਾਹਿਬ ਨੂੰ ਦਿੱਤੀ ਹੈ ਕਿ ਉਹਨਾਂ ਨੇ ਸਿੱਧਾ ਹੀ ਸਾਡੀ ਕਮਿਊਨਿਟੀ ਨੂੰ ਥ੍ਰੈਟ ਕੀਤਾ, ਸਾਡੀ ਪਾਕ ਪਵਿੱਤਰ ਬਾਈਬਲ ਨੂੰ ਉਹਨਾਂ ਨੇ ਜਾਲੀ ਦੱਸਿਆ ਆ ਤੇ ਸਾਡੇ ਨੌਜਵਾਨਾਂ ਨੂੰ ਬੇਇੱਜ਼ਤ ਕੀਤਾ ਆ, ਸਾਡੇ ਪਾਸਟਰਾਂ ਨੂੰ ਬੇਇੱਜ਼ਤ ਕੀਤਾ ਆ ਕਿ ਜਿਹੜਾ ਇਹ ਪ੍ਰਚਾਰ ਕਰਦੇ ਆ ਇਹ ਪਖੰਡ ਹੈ, ਇਹ ਰਿਚੁਅਲਸ ਨੇ। ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਸਾਡੇ ਤਿੰਨ ਤਰ੍ਹਾਂ ਦੇ ਪ੍ਰਚਾਰ ਹੁੰਦੇ ਨੇ, ਇੱਕ ਕੈਥੋਲਿਕ ਪ੍ਰਚਾਰ, ਇੱਕ ਪ੍ਰੋਟੈਸਟੈਂਟ ਪ੍ਰਚਾਰ ਤੇ ਇੱਕ ਪੈਂਟੀਕੋਸਟਲ ਪ੍ਰਚਾਰ। ਕੈਥੋਲਿਕ ਦਾ ਪ੍ਰਚਾਰ ਪੈਂਟੀਕੋਸਟਲ ਨਾਲ ਮੇਲ ਨਹੀਂ ਖਾਂਦਾ, ਪ੍ਰੋਟੈਸਟੈਂਟ ਦਾ ਪੈਂਟੀਕੋਸਟਲ ਨਾਲ ਨਹੀਂ ਖਾਂਦਾ। ਸਭ ਦਾ ਅਲੱਗ-ਅਲੱਗ ਤੇ ਸਭ ਦਾ ਅਲੱਗ ਅਲੱਗ ਤਰੀਕਾ ਆ। ਜਿਸ ਤਰੀਕੇ ਵੀ ਪ੍ਰਚਾਰ ਹੁੰਦਾ ਆ, ਉਹ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਉਹ ਹਾਂ ਉਹ ਯੀਸੂ ਦਾ ਹੀ ਹੁੰਦਾ ਆ ਤੇ ਪਵਿੱਤਰ ਬਾਈਬਲ ਦਾ ਹਿੱਸਾ ਆ, ਚਾਹੇ ਪੁਰਾਣਾ ਨੇਮ ਹੋਵੇ ਤੇ ਚਾਹੇ ਨਵਾਂ ਨੇਮ ਹੋਵੇ। ਟਾਈਮ ਟੂ ਟਾਈਮ ਚਿੰਨ੍ਹ ਵੀ ਹੁੰਦੇ ਰਹੇ, ਚਮਤਕਾਰ ਵੀ ਹੁੰਦੇ ਰਹੇ, ਮੁਰਦੇ ਵੀ ਜਿੰਦੇ ਹੁੰਦੇ ਰਹੇ, ਲੰਗੜੇ ਵੀ ਚੱਲਦੇ ਰਹੇ, ਕੋਹੜੀ ਵੀ ਠੀਕ ਹੁੰਦੇ ਰਹੇ, ਅੰਨੇ ਵੀ ਠੀਕ ਹੁੰਦੇ ਰਹੇ, ਭੁੱਖਾਂ ਦੀ ਭੁੱਖ ਮਿਟਦੀ ਰਹੀ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦਾ ਨਾਮ ਪਹਿਲਾਂ ਕਾਇਮ ਸੀ, ਹੁਣ ਕਾਇਮ ਹੈ ਤੇ ਹਮੇਸ਼ਾ ਕਾਇਮ ਰਹੇਗਾ। ਮੈਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦਾ ਹਾਂ ਕਿ ਜਿਹੜਾ ਬਾਹਰੋਂ ਆ ਕੇ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦਾ, ਦੰਗੇ ਕਰਾਉਣਾ ਚਾਹੁੰਦਾ, ਉਹਦੇ ਤੇ ਕਾਨੂੰਨ ਇੱਦਾਂ ਦਾ ਲਾ ਕੇ ਇੱਕ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ, ਦੂਜਾ ਉਹਨੂੰ ਉਹਦੇ ਮੁਲਕ ਦੇ ਵਿੱਚ ਡਿਪੋਰਟ ਕੀਤਾ ਜਾਵੇ। ਮੇਰਾ ਕ੍ਰਿਸਚਨ ਕੰਟਰੀਆਂ ਨੂੰ ਵੀ ਇੱਕ ਮੰਗ ਹੈ ਕਿ ਜਿਹੜੇ ਉੱਥੋਂ ਲੋਕ ਆ ਕੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਉਹਨਾਂ ਦੀ ਸਿਟੀਜ਼ਨਸ਼ਿਪ ਕੈਂਸਲ ਕੀਤੀ ਜਾਵੇ ਤੇ ਨਾ ਉਹ ਇੱਥੇ ਦੇ ਰਹਿਣ, ਨਾ ਉਹ ਉੱਥੇ ਦੇ ਰਹਿਣ। Thank you.
ऊपर अपना खून बहाया, मुझ पापी को दी शिफा। ऊपर अपना खून बहाया।
ਸਿਰਫ ਕ੍ਰਿਸਚਨ ਹੀ ਪੜ੍ਹਦੇ ਆ, ਹੋਰ ਕੋਈ ਨਹੀਂ ਪੜ੍ਹਦਾ।
ਨਹੀਂ, ਐਸਾ ਨਹੀਂ, ਮੇਰੀ ਬੇਟੀ ਪੜ੍ਹੀ ਕਾਨਵੈਂਟ।
ਜੀ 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 ਤੇ ਕਹਿੰਦੇ ਵੀ ਹਸਪੀਟਲਾਂ ਦੇ ਵਿੱਚ ਵੀ ਇਹਨਾਂ ਦਾ ਇਲਾਜ ਫ੍ਰੀ ਹੁੰਦਾ ਆ, ਇਦਾਂ ਦੀ ਕੋਈ ਗੱਲ ਨਹੀਂ ਹੈ। ਤੇ ਸਿੱਖਾਂ ਨੂੰ ਭੜਕਾ ਰਹੇ। ਫਿਰ ਕਹਿੰਦੇ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਮੈਂ ਇੱਥੇ ਆਇਆ ਸੀ, ਉਸ ਟਾਈਮ ਦੇ ਵਿੱਚ ਸੀਰੀਅਲ ਕਿਲਿੰਗ ਹੋਈ ਸੀ ਤੇ ਕਿਤੇ ਨਾ ਕਿਤੇ ਉਹਦੇ ਵਿੱਚ ਸਾਜ਼ਿਸ਼ਕਰਤਾ ਨੇ, ਇਹਦੀ ਗਹਿਨਤਾ ਦੇ ਨਾਲ ਇਨਕੁਆਇਰੀ ਕੀਤੀ ਜਾਵੇ ਤਾਂ ਕਿ ਇਹ- ਇੱਕ ਇਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਡਿਪੋਰਟ ਕੀਤਾ ਜਾਏ ਤਾਂ ਕਿ ਪੰਜਾਬ ਦਾ ਸ਼ਾਂਤਮਈ ਮਾਹੌਲ ਖਰਾਬ ਨਾ ਹੋਵੇ।
ਇਹ ਸਰ ਮਸੀਹ ਭਾਈਚਾਰੇ ਨੂੰ ਗੰਦ ਕੂੜਾ ਦੱਸਦੇ ਆ ਜੀ, ਇਹ ਗੰਦ ਆ, ਕੂੜਾ ਵਾ, ਇਦਾਂ ਦੇ ਸੰਬੋਧਨ ਵੀ ਕਰਦੇ ਆ ਸ਼ਬਦਾਂ ਦੇ ਨਾਲ ਮਸੀਹ ਭਾਈਚਾਰੇ ਨੂੰ।
ਸਾਡੇ ਲੁਧਿਆਣੇ ਪਾਸਟਰ ਸੁਲਤਾਨ ਜੀ ਦੇ ਜੀ ਦਾ ਮਰਡਰ ਹੋਇਆ ਸੀ, ਇੱਕ ਸਾਡੇ ਆਰਐਸਐਸ ਦੇ ਲੀਡਰ ਸੀ, ਉਹਨਾਂ ਦਾ ਮਰਡਰ ਹੋਇਆ। ਫਿਰ ਆਪਣੇ ਸੱਚਾ ਸੌਦਾ ਵਾਲਿਆਂ ਦੇ ਕਈ ਇਦਾਂ ਸੀਰੀਅਲ ਕਿਲਿੰਗ ਉਸ ਟਾਈਮ ਹੋਈ ਆ। ਇਹਨਾਂ ਨੇ ਆਪਣੀ ਵੀਡੀਓ ਵਿੱਚ ਓਪਨਲੀ ਕਿਹਾ ਆ ਵੀ ਪੰਦਰਾਂ ਸੋਲਾਂ ਚ ਮੈਂ ਆਇਆ ਸੀ, ਇਹਨਾਂ ਦੀਆਂ ਗੋਡਣੀਆਂ ਲਵਾਈਆਂ ਸੀ ਤੇ ਉਹ ਗੋਡਣੀਆਂ ਇਹੀ ਸੀ ਵੀ ਪੰਜਾਬ ਦੇ ਵਿੱਚ ਉਹ ਦਰਜਨ ਦੇ ਕਰੀਬ ਮਰਡਰ ਹੋਏ ਸੀ, ਜਿਹਦੇ ਨਾਲ ਕਾਫੀ ਮਾਹੌਲ ਤਣਾਅਪੂਰਨ ਹੋ ਗਿਆ।
ਉਹ ਸਾਡੇ ਜੀ ਧਰਮ ਗੁਰੂ ਨੇ ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਦੀ ਛਵੀ ਨੂੰ ਖਰਾਬ ਕਰ ਰਿਹਾ ਬੰਦਾ, ਉਹਨਾਂ ਦੇ ਬਰਖਲਾਫ ਹੋ ਰਿਹਾ। ਪੂਰਾ ਮਸੀਹ ਭਾਈਚਾਰਾ ਇੱਕ ਹੀ ਇਕਜੁੱਟ ਹੈ, ਅਸੀਂ ਇੱਕ ਹੋ ਕੇ ਚੱਲ ਰਹੇ ਹਾਂ, ਮਗਰ ਇਹ ਸਾਡੇ ਆਪਸੀ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਔਰ ਮਸੀਹ ਭਾਈਚਾਰੇ ਨੂੰ ਭੜਕਾ ਰਿਹਾ, ਆਪਸ 'ਚ ਦੰਗੇ ਕਰਵਾਉਣਾ ਚਾਹੁੰਦਾ ਜੀ ਇਹ ਬੰਦਾ।
बहुत निंदन नहीं नहीं बहुत निंदन योग्य है, ऐसा नहीं है, बहुत सम्मानित है, ऐसा नहीं है। आप कार्रवाई करेंगे, देखिए।
Thank you sir.
बहुत बहुत।